ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਛਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਵਾ ਕੀ ਮਹਿਮਾ ਕਥਨ ਨਾ ਜਾਏ। ਰਹਾਉ। ਵਰਤਨ ਜਾ ਕੈ ਕੇਵਲ ਨਾਮ, ਅਨੰਦ ਰੂਪ ਕੀਰਤਨ ਬਿਸਰਾਮ। ਮਿੱਤਰ ਸਤਰ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਕੋਟ ਕੋਟ ਅਘ ਕਾਟਣ ਹਾਰਾ, ਦੁਖ ਦੂਰ ਕਰਨ ਜੀ ਕੇ ਦਾਤਾਰ। ਸੂਰਬੀਰ ਬਚਨ ਕੇ ਬਲੀ, ਕੌਲਾ ਬਪੁਰੀ ਸੰਤੀ ਛਲੀ। ਤਾ ਕਾ ਸੰਗ ਬਾਛੈ ਸੁਰਦੇਵ, ਅਮੋਘ ਦਰਸ ਸਫਲ ਜਾ ਕੀ ਸੇਵ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ। ਤਾ ਕਾ ਸੰਗ ਬਾਛੈ ਸੁਰਦੇਵ, ਅਮੋਘ ਦਰਸ ਸਫਲ ਜਾ ਕੀ ਸੇਵ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸਤਿਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਅਪਾਰ ਰਹਿਮਤਾਂ ਕੀਤੀਆਂ ਨੇ, ਪਾਵਨ ਸ਼ਬਦ ਬਖਸ਼ਿਸ਼ ਕੀਤਾ ਹੈ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਲੜੀਵਾਰ ਦਾ 88 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 392 ਅੰਗ ਤੇ ਸੁਸ਼ੋਭਿਤ ਹੈ। ਜਦੋਂ ਸਤਸੰਗੀਆਂ ਨੇ ਸਤਿਗੁਰਾਂ ਪਾਸ, ਧੰਨ ਗੁਰੂ ਅਰਜਨ ਜੀ ਪਾਸ, ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਪਾਸ ਬੇਨਤੀ ਕੀਤੀ ਵੀ ਸਤਿਗੁਰੂ, ਸੰਤ ਦੀ ਮਹਿਮਾ ਦੱਸਣੀ ਕਰੋ, ਕੈਸਾ ਹੁੰਦਾ ਹੈ ਸੰਤ, ਕੈਸਾ ਹੁੰਦਾ, ਉਹਦੀ ਰਹਿਣੀ ਬਹਿਣੀ ਕੈਸੀ ਹੈ। ਤੇ ਉਸ ਪ੍ਰਥਾਏ ਸਤਿਗੁਰਾਂ ਨੇ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਸਤਸੰਗੀਆਂ ਨੂੰ ਉਪਦੇਸ਼ ਦਿੱਤਾ ਹੈ। ਸੰਤ ਰਹਿਤ ਸੁਣੋ ਮੇਰੇ ਭਾਈ, ਹੇ ਭਾਈ ਸਤਸੰਗੀ ਜਣੋ, ਸੁਣਨਾ ਕਰੋ ਸੰਤ ਦੀ ਰਹਿਤਨੀ ਬਹਿਣੀ ਕੈਸੀ ਹੈ। ਵਾ ਕੀ ਮਹਿਮਾ ਕਥਨ ਨਾ ਜਾਈ, ਤੇ ਸੰਤਾਂ ਦੀ ਮਹਿਮਾ ਵਡਿਆਈ ਕੀਤੀ ਨਹੀਂ ਜਾ ਸਕਦੀ। ਸੰਤ ਦੀ ਸਿਫਤ ਸ਼ਲਾਘਾ ਅੱਖਰਾਂ ਦੇ ਨਾਲ, ਕਥਨਾਂ ਦੇ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਜਿਵੇਂ ਪਰਮਾਤਮਾ ਦੀ ਨਹੀਂ ਹੁੰਦੀ, ਉਸ ਤਰ੍ਹਾਂ ਸੰਤਾਂ ਦੀ ਵਡਿਆਈ ਬਚਨਾਂ ਦੇ ਨਾਲ, ਕਥਨਾਂ ਦੇ ਨਾਲ, ਰਸਨਾ ਦੇ ਨਾਲ ਨਹੀਂ ਕੀਤੀ ਜਾ ਸਕਦੀ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ। ਹੁਣ ਸੰਤ ਹੁੰਦਾ ਕੌਣ ਹੈ ਤੇ ਸੰਤ ਅਸਲ ਵਿੱਚ ਕੌਣ ਹੈ? ਕਿਉਂਕਿ ਸੰਤਾਂ ਦੀ ਵਡਿਆਈ ਸਤਿਗੁਰਾਂ ਨੇ ਸੁਖਮਨੀ ਸਾਹਿਬ ਵੀ ਇੱਕ ਸੰਪੂਰਨ ਅਸ਼ਟਪਦੀ, ਸੰਤ ਕੇ ਦੂਖਣ ਆਰਜਾ ਕਟੈ, ਸੰਤ ਕੇ ਦੂਖਣ ਜਮ ਤੇ ਨਹੀਂ ਛੁੱਟੈ, ਸੰਤ ਕੇ ਦੂਖਣ ਕਾਲ ਸਭ ਜਾਏ, ਅਨੇਕਾਂ ਪੂਰੀ ਇੱਕ ਅਸ਼ਟਪਦੀ ਸਤਿਗੁਰਾਂ ਨੇ ਸੰਤ ਦੀ ਪਰਿਭਾਸ਼ਾ ਤੇ ਲਾਈ ਹੈ। ਪੂਰੀ ਅਸ਼ਟਪਦੀ ਸੰਤਾਂ ਦੀ ਮਹਿਮਾ ਵਿੱਚ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਤੇ ਅੱਜ ਦੇ ਪਾਵਨ ਸ਼ਬਦ ਜੀ ਕਹਿੰਦੇ ਨੇ ਆਠ ਪਹਿਰ ਨਿਕਟ ਕਰ ਜਾਣੈ। ਆਸਾ ਰਾਗ ਪੰਜਵੇਂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਕਹਿੰਦੇ ਸੰਤ ਉਹ ਹੈ ਜਿਹਨੇ ਮਨ ਨੂੰ ਸਾਧ ਲਿਆ, ਮਨ ਨੂੰ ਜਿੱਤ ਲਿਆ। ਆਠ ਪਹਿਰ, ਅੱਠੋਂ ਪਹਿਰ ਨਿਕਟ ਕਰ ਜਾਣੈ, ਕਿਉਂਕਿ ਨਿਕਟ ਕਰੈ ਬੁੱਝੈ ਬੁਰਾ ਸੋ ਕਿਉ ਕਰੈ, ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਕਹਿੰਦੇ ਜਿਹੜਾ ਨਿਕਟ ਨੇੜੇ ਜਾਣਦਾ ਪ੍ਰਮਾਤਮਾ ਨੂੰ ਫਿਰ ਮਾੜਾ ਨਹੀਂ ਕਰਦਾ। ਇਸੇ ਤਰ੍ਹਾਂ ਕਹਿੰਦੇ ਜਿਹੜਾ ਸੰਤ ਹੈ ਉਹ ਪ੍ਰਮਾਤਮਾ ਨੂੰ ਅੱਠੋਂ ਪਹਿਰ ਹਾਜ਼ਰ ਨਾਜ਼ਰ ਵਸਦਾ ਜਾਣਦਾ ਵੀ ਮੇਰੇ ਨਾਲ ਪ੍ਰਮਾਤਮਾ ਨਿਰੰਕਾਰ ਵਸ ਰਿਹਾ, ਉਹਦੀ ਜੋਤ ਮੇਰੇ ਨਾਲ ਹੈ, ਅੰਗ ਸੰਗ ਹੈ, ਮੇਰੇ ਨਾਲ ਉਸਦਾ ਵਾਸ ਹੈ। ਅੱਠੋਂ ਪਹਿਰ ਜਾਣਦਾ ਹੈ ਵੀ ਮੇਰੇ ਨਾਲ ਉਹ ਵਸ ਰਿਹਾ ਹੈ। ਪ੍ਰਭ ਕਾ ਕੀਆ ਮੀਠਾ ਮਾਨੈ, ਜੋ ਪ੍ਰਮਾਤਮਾ ਕਰਦਾ ਹੈ ਉਹਨੂੰ ਮਿੱਠਾ ਕਰਕੇ ਸੱਤ ਕਰਕੇ ਮੰਨਦਾ, ਚਾਹੇ ਦੁੱਖ ਆਏ ਚਾਹੇ ਸੁੱਖ ਆਏ, ਚਾਹੇ ਅਮੀਰੀ ਆਏ ਚਾਹੇ ਗਰੀਬੀ ਆਏ। ਕੰਚਨ ਕਾ ਮਾਟੀ ਜਾਣੈ, ਹੀਰੇ ਮੋਤੀ ਜਵਾਹਰਾਤਾਂ ਨੂੰ ਮਿੱਟੀ ਦੇ ਤੁਲ ਮੰਨਦਾ ਹੈ। ਏਕ ਨਾਮ ਸੰਤਨ ਆਧਾਰ, ਇੱਕ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦੇ ਸਿਫਤ ਸ਼ਲਾਘਾ ਹੀ ਸੰਤ ਜਨਾਂ ਦਾ, ਸਤਸੰਗੀ ਜਨਾਂ ਦਾ ਆਸਰਾ ਹੁੰਦੀ ਹੈ। ਹੋਏ ਰਹੇ ਸਭ ਕੀ ਪਗਛਾਰ, ਅੱਠੋਂ ਪਹਿਰੋਂ ਨਾਮ ਜਪਦੇ ਨੇ ਤੇ ਉਹ ਸਾਰਿਆਂ ਦੀ ਚਰਨ ਧੂੜ ਬਣ ਕੇ ਰਹਿੰਦੇ ਨੇ, ਭਾਵ ਨਿਮਰਤਾ ਵਿੱਚ ਰਹਿੰਦੇ ਨੇ। ਮੀਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਇਹ ਗੁਣ ਉਹਨਾਂ ਦੇ ਪੱਲੇ ਹੁੰਦਾ ਹੈ। ਨਿਉ ਕੇ ਨਿੰਮ ਕੇ ਰਹਿੰਦੇ ਨੇ, ਹਮੇਸ਼ਾ ਸਤਿਗੁਰਾਂ ਦੇ ਭਾਣੇ ਵਿੱਚ ਵਿਚਰਦੇ ਨੇ। ਸੰਤ ਰਹਿਤ ਸੁਣੋ ਮੇਰੇ ਭਾਈ, ਵਾ ਕੀ ਮਹਿਮਾ ਕਥਨ ਨ ਜਾਇ। ਰਹਾਉ। ਕਿਉਂਕਿ ਉਹਨਾਂ ਤੇ ਕੋਈ ਵੀ ਪੰਜ ਪੋ ਚੋਰਾਂ ਚੋਂ ਕੋਈ ਵੀ ਵਿਆਪਦਾ ਨਹੀਂ, ਮਾਇਆ ਦਾ ਰਜੋਗੁਣ ਤਮੋਗੁਣ ਸਤੋਗੁਣ ਵਿਆਪਦਾ ਨਹੀਂ ਹੈ।
ਉਹ ਸਾਰੀ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ, ਮਾਇਆ ਉਹਨਾਂ ਦੀ ਦਾਸੀ ਹੋ ਜਾਂਦੀ ਹੈ, ਛਲਦੀ ਨਹੀਂ ਹੈ ਫਿਰ। ਨਾਮ ਰਹਿਤ ਸੁਣੋ ਮੇਰੇ ਭਾਈ, ਭਾਈ ਸੰਤਾਂ ਦੀ ਰਹਿਣੀ ਬਹਿਣੀ ਸੁਣਨਾ ਕਰੋ। ਵਾ ਕੀ ਮਹਿਮਾ ਕਥਨ ਨਾ ਜਾਈ, ਜਿਹੜੀ ਅੱਖਰਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਵਰਤਣ ਜਾ ਕੈ ਕੇਵਲ ਨਾਮ, ਉਹ ਸਿਰਫ ਜੇ ਵਰਤਣਾ ਜਾਣਦੇ ਨੇ, ਵਿਆਜਣਾ ਜਾਣਦੇ ਨੇ ਤਾਂ ਏਕੋ ਨਾਮ, ਇੱਕ ਨਾਮ ਨਾਲ ਵਿਆਜਦੇ ਨੇ, ਇੱਕ ਨਾਮ ਦਾ ਹੀ ਵਪਾਰ ਕਰਦੇ ਨੇ, ਹੋਰ ਕਿਸੇ ਚੀਜ਼ ਦਾ ਨਿੰਦਿਆ ਚੁਗਲੀ ਈਰਖਾ ਦਵੈਸ਼ ਦਾ ਵਪਾਰ ਨਹੀਂ ਕਰਦੇ, ਉਹ ਸਿਰਫ ਨਾਮ ਦਾ ਵਪਾਰ ਕਰਦੇ ਨੇ। ਵਰਤਣ ਜਾ ਕੇ ਕੇਵਲ ਕੇਵਲ ਨਾਮ ਹੀ ਵਰਤਦੇ ਨੇ, ਨਾਮ ਨਾਲ ਹੀ ਜਪਣਾ ਕਰਦੇ ਨੇ, ਨਾਮ ਨੂੰ ਸਿਮਰਦੇ ਨੇ। ਆਨੰਦ ਰੂਪ ਕੀਰਤਨ ਬਿਸਰਾਮ, ਆਨੰਦ ਰੂਪ ਵਿੱਚ ਤੇ ਕੀਰਤੀ ਵਿੱਚ ਤੇ ਸਹਿਜ ਅਵਸਥਾ ਵਿੱਚ ਟਿਕਾਊ ਚ ਰਹਿੰਦੇ ਨੇ। ਮਿੱਤਰ ਪੱਤਰ ਜਾ ਕੇ ਏਕ ਸਮਾਨੈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਏ। ਕਹਿੰਦੇ ਸਾਰਿਆਂ ਨਾਲ ਸਾਨੂੰ ਬਣ ਆਈ ਹੈ, ਕਿਉਂਕਿ ਕੋਈ ਬੇਗਾਨਾ ਨਹੀਂ ਹੈ, ਕੋਈ ਮਿੱਤਰ ਨਹੀਂ ਹੈ, ਕੋਈ ਦੁਸ਼ਮਣ ਨਹੀਂ ਹੈ ਮੇਰਾ। ਕਹਿੰਦੇ ਸੰਤ ਐਸੇ ਨੇ, ਮਿੱਤਰ ਸੱਤਰ ਜਾ ਕੇ ਇੱਕ ਸਮਾਨ ਹੈ, ਉਹਨਾਂ ਲਈ ਮਿੱਤਰ ਵੀ ਉਹਨਾਂ ਲਈ ਦੁਸ਼ਮਣ ਵੀ ਇੱਕੋ ਸਮਾਨ ਹੈ। ਨਾ ਮਿੱਤਰ ਨਾਲ ਜ਼ਿਆਦਾ ਮਿੱਤਰਤਾ ਤੇ ਨਾ ਦੁਸ਼ਮਣ ਨਾਲ ਵੈਰ ਹੈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਏ, ਕੋਈ ਵੈਰੀ ਨਹੀਂ ਹੁੰਦਾ ਉਹਨਾਂ ਦਾ, ਉਹਨਾਂ ਨੂੰ ਸਭ ਇੱਕ ਸਮਾਨ ਨੇ। ਪ੍ਰਭ ਆਪਣੇ ਬਿਨ ਅਵਰ ਨ ਜਾਣੈ, ਉਹ ਆਪਣੇ ਪ੍ਰਮਾਤਮਾ ਤੋਂ ਬਿਨਾਂ ਹੋਰ ਚਾਹੇ ਵੈਰੀ ਹੈ ਮਿੱਤਰ ਹੈ, ਉਹਦੇ ਵਿੱਚ ਹੋਰ ਕਿਸੇ ਦੀ ਅੰਸ਼ ਨਹੀਂ, ਸਿਰਫ ਪ੍ਰਮਾਤਮਾ ਦਾ ਹੀ ਦੀਦਾਰਾ ਦੇਖਦੇ ਨੇ, ਪ੍ਰਮਾਤਮਾ ਨੂੰ ਜਾਣਨਾ ਕਰਦੇ ਨੇ ਵੀ ਉਸ ਤੋਂ ਇਲਾਵਾ ਕੋਈ ਨਹੀਂ ਆਸਰਾ। ਕੋਟ ਕੋਟ ਅਘ ਕਾਟਣ ਹਾਰਾ, ਕਿਉਂਕਿ ਉਹ ਪ੍ਰਮਾਤਮਾ ਐਸਾ ਹੈ, ਸੰਤਾਂ ਨੂੰ ਐਸੀ ਬਖਸ਼ਿਸ਼ ਦੇ ਦਿੰਦਾ ਹੈ, ਕਰੋੜਾਂ ਲੋਕਾਂ ਦੇ, ਫਿਰ ਕਿਆ ਕਰੋੜਾਂ ਲੋਕਾਂ ਦੇ ਅੱਘ ਪਾਪ ਜਿਹੜੇ ਨੇ ਉਹ ਕਾਟਣ ਹਾਰੇ ਬਣ ਜਾਂਦੇ ਨੇ। ਦੁੱਖ ਦੁੱਖ ਦੂਰ ਕਰਨ ਜੀ ਕੇ ਦਾਤਾਰ, ਉਹ ਫਿਰ ਦੁੱਖ, ਸੰਸਾਰਿਕ ਦੁੱਖ, ਮਾਨਸਿਕ ਦੁੱਖ ਦੂਰ ਕਰਨ ਦੇ ਤੇ ਜੀਆਂ ਦੇ ਦਾਤੇ ਬਣ ਜਾਂਦੇ ਨੇ, ਜੀਆਂ ਨੂੰ ਦਾਤਾਂ ਵੰਡਣ ਵਾਲੇ ਬਣ ਜਾਂਦੇ ਨੇ, ਜਿਵੇਂ ਬਾਬਾ ਬੁੱਢਾ ਸਾਹਿਬ। ਸੂਰਬੀਰ ਬਚਨ ਕੇ ਬਲੀ, ਉਹ ਸੂਰਬੀਰ ਭਾਵ ਸੂਰਮੇ ਕਿਹੜੇ ਨੇ? ਜਿਨ੍ਹਾਂ ਨੇ ਆਪਣੇ ਪੰਜ ਚੋਰਾਂ ਤੇ ਜਿੱਤ ਪਾਈ। ਮਾਇਆ ਦੇ ਤ੍ਰਿਗੁਣੀ ਮਾਇਆ, ਰਾਜਸੀ ਤਾਮਸੀ ਸਾਤਵਿਕੀ ਗੁਣ ਚ ਉਹਨਾਂ ਨੇ ਜਿੱਤ ਪਾ ਲਈ, ਉਹ ਸੂਰਬੀਰ ਨੇ। ਬਚਨ ਕੇ ਬਲੀ, ਕਿਉਂ ਉਹ ਬਚਨ ਜੋ ਕਰਦੇ ਨੇ, ਜਿਸ ਨਾਲ ਕਰਦੇ ਨੇ ਬਚਨ, ਉਹਨਾਂ ਨਾਲ ਬਚਨ ਨਿਭਾ ਜਾਂਦੇ ਨੇ। ਕਾਲਾ ਬਪਰੀ ਫੰਤੀ ਛਲੀ, ਇਹ ਬਪਰੀ ਵਿਚਾਰੀ ਇਹ ਮਾਇਆ ਦੁਨੀਆ ਨੂੰ ਛਲਦੀ ਹੈ ਤੇ ਸੰਤ ਜਿਹੜੇ ਹੁੰਦੇ ਨੇ ਉਹ ਮਾਇਆ ਹੀ ਛਲ ਲੈਂਦੇ ਨੇ, ਮਾਇਆ ਨੂੰ ਆਪਣੇ ਅਧੀਨ ਕਰ ਲੈਂਦੇ ਨੇ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ, ਮਾਟੀ ਕੋ ਪੁੱਤਰਾ ਕੈਸੇ ਨਚਤਾ ਨੇ, ਦੇਖਿਆ ਦੇਖਿਆ ਸੁਣਿਆ ਬੋਲਾ ਦੋਰਿਓ ਫਿਰਤਾ। ਦਿਨ ਰਾਤ ਮਾਇਆ ਦੇ ਇਸ਼ਾਰਿਆਂ ਤੇ ਨੱਚ ਰਿਹਾ, ਪਰ ਮਾਇਆ ਫਿਰ ਸੰਤਾਂ ਦੇ ਇਸ਼ਾਰਿਆਂ ਤੇ ਨੱਚਦੀ ਹੈ, ਕਿਉਂਕਿ ਉਹ ਬਚਨ ਕੇ ਬਲੀ, ਬਚਨਾਂ ਦੇ ਪੂਰੇ ਹੁੰਦੇ ਨੇ। ਨਹੀਂ ਤਾਂ ਬਚਨ ਕਰੇ ਖਿਸਰ ਜਾਏ ਸੋਈ ਨਰ ਕੱਚਾ, ਉਹ ਪੂਰਨ ਸੰਤ ਨਹੀਂ ਜਿਹੜਾ ਬਚਨ ਕਰਕੇ ਮੁੱਕਰ ਜਾਏ। ਜਾ ਤਾ ਕਾ ਸੰਗ ਬਾਛੈ ਸੁਰਦੇਵ, ਕਹਿੰਦੇ ਦੇਵੀ ਦੇਵਤੇ 84, ਮਾਫ ਕਰਨਾ, ਸੁਰਦੇਵ, ਸੁਰਾਂ ਦੇ ਦੇਵਤੇ ਵੀ, ਇੰਦਰ ਤੱਕ ਵੀ ਐਸੇ ਸੰਤਾਂ ਦੀ ਧੂੜ ਲੋਚਦੇ ਨੇ, ਸੰਗ ਲੋਚਦੇ ਨੇ ਵੀ ਕਿਧਰੇ ਮਿਲ ਜਾਏ। ਅਮੋਘ ਦਰਸ ਸਫਲ ਜਾ ਕੀ ਸੇਵ, ਅਮੋਘ ਦਰਸ ਜਿਹੜਾ ਬੜਾ ਮਹਿੰਗਾ ਦਰਸ਼ ਹੈ, ਸਫਲ ਜਾ ਕੀ ਸੇਵ, ਜਿਹਨਾਂ ਦਾ ਦਰਸ਼ਨ ਦੀਦਾਰਾ ਕੀਤੇ ਆ ਤੇ ਮਨ ਤੇ ਤਨ ਤੇ ਸੇਵਾ ਸਫਲੀ ਹੋ ਜਾਂਦੀ ਹੈ, ਉਹ ਲੋਚਦੇ ਨੇ ਐਸੇ। ਕਰ ਜੋੜ ਨਾਨਕ ਕਰੇ ਅਰਦਾਸ, ਕਰ ਜੋੜ ਕਹਿੰਦੇ ਹੱਥ ਜੋੜ ਕੇ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਦਾਸ ਨਾਨਕ ਅਰਦਾਸ ਕਰਦਾ ਹੈ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ, ਮੈਨੂੰ ਵੀ ਮੇਰੇ ਸਤਿਗੁਰੂ ਸਤਸੰਗੀਆਂ ਦੀ ਟਹਿਲ ਬਹਿਲ ਦੇ, ਮੈਨੂੰ ਵੀ ਸੰਗੀਆਂ ਦਾ ਸਤਸੰਗੀਆਂ ਦਾ ਸੰਗ ਬਖਸ਼, ਦੀਜੈ ਗੁਣ ਤਾਸ, ਤੇ ਮੈਨੂੰ ਗੁਣਾਂ ਦਾ ਖਜ਼ਾਨਾ ਬਖਸ਼ਿਸ਼ ਕਰ। ਸੋ ਇੰਨੇ ਆ ਸਤਿਗੁਰੂ ਬਖਸ਼ਿਸ਼ ਕਰਕੇ ਸਾਨੂੰ ਦੱਸਦੇ ਨੇ ਭਾਈ ਸੰਤ ਉਹ ਹੈ ਜਿਹਦੇ ਲਈ ਮਿੱਤਰ, ਦੁਸ਼ਮਣ, ਸ਼ਤਰੂ ਸਾਰੇ ਇੱਕ ਸਮਾਨ ਨੇ, ਨਾਮ ਦਾ ਵਿਹਾਜਨ ਕਰਦੇ ਨੇ ਤੇ ਕੀਰਤਨ ਕਰਦੇ ਨੇ, ਸਹਿ ਸੁਭਾਅ ਵਿੱਚ ਟਿਕੇ ਰਹਿੰਦੇ ਨੇ, ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦੇ। ਕਰੋੜਾਂ ਕਰੋੜਾਂ ਲੋਕਾਂ ਦੇ ਪਾਪ ਕੱਟਣ ਵਾਲੇ ਨੇ, ਦੁੱਖ ਦੂਰ ਕਰਨ ਵਾਲੇ ਨੇ ਤੇ ਲੋਕਾਂ ਨੂੰ ਜੀਆਂ ਨੂੰ ਦਾਤਾਂ ਵੰਡਣ ਵਾਲੇ ਨੇ। ਉਹ ਸੂਰਬੀਰ ਯੋਧੇ ਐਸੇ ਨੇ ਜਿਨ੍ਹਾਂ ਨੇ ਪੰਜਾਂ ਚੋਰਾਂ ਤੇ ਵੱਸ ਪਾ ਲਿਆ ਤੇ ਬਚਨ ਦੇ ਵੀ ਪੂਰੇ ਨੇ, ਜੋ ਬਚਨ ਕਰਦੇ ਨੇ ਨਿਭਾਉਂਦੇ ਨੇ, ਤੇ ਉਹਨਾਂ ਨੇ ਵੀ ਮਾਇਆ ਨੂੰ ਛਲ ਕੇ ਆਪਣੇ ਅਧੀਨ ਕਰ ਲਿਆ ਅਤੇ ਉਹਨਾਂ ਦੇ ਸੰਗ ਨੂੰ ਦੇਵੀ ਦੇਵਤੇ ਵੀ ਤਰਸਦੇ ਨੇ, ਤੇ ਜਿਨ੍ਹਾਂ ਦਾ ਦਰਸ਼ਨ ਮਾਤਰ ਨਾਲ, ਜਿਨ੍ਹਾਂ ਦੀ ਸੇਵਾ ਮਾਤਰ ਨਾਲ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ, ਉਹ ਲੋਕ ਪਰਲੋਕ ਵੀ ਸੁਖੀ ਹੋ ਜਾਂਦੇ ਨੇ। ਕਰ ਜੋੜ ਨਾਨਕ ਕਰੇ ਅਰਦਾਸ, ਦਾਸ ਨਾਨਕ ਹੱਥ ਜੋੜ ਕੇ ਬੇਨਤੀ ਕਰਦਾ ਹੈ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ, ਮੇਰੇ ਸਤਿਗੁਰੂ ਐਸੇ ਸਤ ਸੰਗਿਆਂ ਦੀ ਟਹਿਲ ਦੇ, ਸੇਵਾ ਦਾ ਮੌਕਾ ਦੇ, ਮੈਂ ਸੇਵਾ ਕਰਕੇ ਪ੍ਰਵਾਨ ਹੋ ਸਕਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰਾਂ ਨੇ ਅੱਜ ਸਾਨੂੰ ਨਿਸ਼ਾਨੀ ਦੱਸੀ ਹੈ ਸੰਤ ਕੈਸੇ ਹੁੰਦੇ ਨੇ, ਕਿਹੜੇ ਸੰਤ ਨੇ ਤੇ ਕਿਸ ਤਰ੍ਹਾਂ ਉਹਨਾਂ ਦੀ ਰਹਿਣੀ ਬਹਿਣੀ ਹੁੰਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।